ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ, ਕੀ ਉਹਨਾਂ ਦੀ ਸੱਚਮੁੱਚ ਇੰਨੀ ਚੂੜੀ ਕੱਸ ਦਿੱਤੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਜਿਹੜਾ ਬਿਕਰਮ ਸਿੰਘ ਮਜੀਠੀਆ ਨੂੰ ਹੁਣ ਜੇਲ੍ਹ ਤੋਂ ਬਾਹਰ ਦੀ ਹਵਾ ਨਹੀਂ ਖਾਣ ਦਿੱਤੀ ਜਾਵੇਗੀ? ਜੇਕਰ ਗੱਲ ਕਰੀਏ ਜਿੱਥੇ ਬਿਕਰਮ ਸਿੰਘ ਮਜੀਠੀਆ ਉੱਤੇ ਭ੍ਰਿਸ਼ਟਾਚਾਰੀ ਦਾ ਮਾਮਲਾ ਦਰਜ ਹੈ, ਯਾਨੀ ਕਿ ਬਿਕਰਮ ਸਿੰਘ ਮਜੀਠੀਆ ਜਿੱਥੇ ਵੱਡੇ ਕੇਸ ਦੇ ਵਿੱਚ ਫਸੇ ਹੋਏ ਨੇ, ਡੀਏ ਦੇ ਆਮਦਨ ਤੋਂ ਵੱਧ ਜਾਇਦਾਦ ਦੇ ਕੇਸ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਜਿਹੜਾ ਹੈ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਸੀ ਪੱਚੀ ਜੂਨ ਨੂੰ, ਤੇ ਉਸ ਤੋਂ ਬਾਅਦ ਜਿਹੜਾ ਹੈ ਕਾਫੀ ਵਾਰ ਬਿਕਰਮ ਸਿੰਘ ਮਜੀਠੀਆ ਇਹ ਵੀ ਕਹਿੰਦੇ ਨਜ਼ਰ ਆਏ ਕਿ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਉਹ ਮੇਰੇ ਨਾਲ ਜਿਹੜੀ ਹੈ ਰੰਜਿਸ਼ ਦੀ ਰਾਜਨੀਤੀ ਕਰ ਰਹੇ ਨੇ, ਬਦਲਾਖੋਰੀ ਦੀ ਰਾਜਨੀਤੀ ਕਰ ਰਹੇ ਨੇ। ਹਾਲਾਂਕਿ ਪੰਜਾਬ ਦੇ ਕਈ ਦੇਸ਼ਾਂ ਤੇ ਵਿਦੇਸ਼ਾਂ ਦੇ ਬੈਠੇ ਲੋਕਾਂ ਨੇ ਵੀ ਕਿਹਾ ਕਿ ਬਿਕਰਮ ਸਿੰਘ ਮਜੀਠੀਆ ਨੇ ਜਿਹੜੇ ਹਾਲਾਤ ਸੱਤਾ ਦੇ ਵਿੱਚ ਰਹਿ ਕੇ ਲੋਕਾਂ ਦੇ ਬਣਾਏ, ਲੋਕਾਂ ਨੂੰ ਕਿਵੇਂ ਲੁੱਟਿਆ ਕਸੁੱਟਿਆ, ਉਹਨੂੰ ਇਹਦੀ ਸਜ਼ਾ ਮਿਲਣੀ ਚਾਹੀਦੀ ਹੈ। ਤੇ ਦੂਸਰੇ ਪਾਸੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਕਸਰ ਹੀ ਕਹਿੰਦੇ ਨੇ ਕਿ ਹੁਣ ਬਿਕਰਮ ਸਿੰਘ ਮਜੀਠੀਆ ਜੇਲ੍ਹ ਤੋਂ ਬਾਹਰ ਦੀ ਹਵਾ ਨਹੀਂ ਖਾ ਸਕਦਾ, ਯਾਨੀ ਕਿ ਉਹ ਸੱਚ ਹੁੰਦਾ ਸਾਬਿਤ ਹੋ ਰਿਹਾ ਹੈ ਕਿ ਬਿਕਰਮ ਸਿੰਘ ਮਜੀਠੀਆ ਜਿਹੜਾ ਹੈ ਜੇਲ੍ਹ ਤੋਂ ਬਾਹਰ ਦੀ ਹਵਾ ਵਾਕਿਆ 'ਚ ਹੀ ਨਹੀਂ ਖਾ ਪਾ ਰਹੇ। ਜਿੱਥੇ ਬਿਕਰਮ ਸਿੰਘ ਮਜੀਠੀਆ ਦੇ ਜਿਹੜੇ ਨੇ, ਬਿਕਰਮ ਸਿੰਘ ਮਜੀਠੀਆ ਨੇ ਹਾਲਾਂਕਿ ਕਾਫੀ ਵਾਰ ਉਹਦੇ ਪਰਿਵਾਰ ਵੱਲੋਂ, ਉਹਨਾਂ ਦੇ ਜਿਹੜੇ ਵਕੀਲਾਂ ਵੱਲੋਂ ਦਲੀਲਾਂ ਅਪੀਲਾਂ ਰੱਖੀਆਂ ਗਈਆਂ ਕਿ ਇਹਨਾਂ ਕੋਲ ਕੋਈ ਵੀ ਸਬੂਤ ਨਹੀਂ ਹਨ। ਉਸ ਤੋਂ ਬਾਅਦ ਵਿਜੀਲੈਂਸ ਵੱਲੋਂ ਚਾਲੀ ਹਜ਼ਾਰ ਦੇ ਕਰੀਬ ਚਾਰਜ ਸ਼ੀਟ ਪੇਸ਼ ਕਰ ਦਿੱਤੀ ਗਈ, ਜਿਹੜੇ ਨੇ ਸੌ ਦੇ ਕਰੀਬ ਜਿਹੜੇ ਨੇ ਗਵਾਹ ਨਿਕਲ ਕੇ ਸਾਹਮਣੇ ਆਏ, ਜਿਨ੍ਹਾਂ ਵਿੱਚੋਂ ਬੀਜੇਪੀ ਦੇ ਵੀ ਲੋਕ ਦੱਸੇ ਗਏ, ਉਸ ਤੋਂ ਬਾਅਦ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਵੀ ਦੱਸੇ ਗਏ। ਬਿਕਰਮ ਸਿੰਘ ਮਜੀਠੀਆ ਦੇ ਉੱਤੇ ਪਹਿਲਾਂ ਪੰਜ ਸੌ ਚਾਲੀ ਕਰੋੜ ਦਾ ਮਾਮਲਾ ਸੀ, ਉਸ ਤੋਂ ਬਾਅਦ ਸੱਤ ਸੌ ਕਰੋੜ ਦਾ ਮਾਮਲਾ ਦੱਸਿਆ ਗਿਆ। ਹਾਲਾਂਕਿ ਚਾਰ ਜਿਹੜੇ ਵੱਡੇ ਸਰਕਾਰੀ ਮੁਲਾਜ਼ਮਾਂ ਨੇ ਵੀ ਜਿਹੜਾ ਸਾਹਮਣੇ ਆ ਕੇ ਗਵਾਹੀ ਦਿੱਤੀ ਤੇ ਉਹਨਾਂ ਦੇ ਉਹਨਾਂ ਨੇ ਵੀ ਕਿਹਾ ਕਿ ਬਿਕਰਮ ਸਿੰਘ ਮਜੀਠੀਆ ਨੇ ਸੱਤਾ ਦੇ ਵਿੱਚ ਰਹਿ ਕੇ ਕਿਸ ਤਰ੍ਹਾਂ ਲੋਕਾਂ ਨੂੰ ਲੁੱਟਿਆ ਕਸੁੱਟਿਆ, ਕਿਵੇਂ ਨਸ਼ਾ ਤਸਕਰੀਆਂ ਕੀਤੀਆਂ, ਯਾਨੀ ਕਿ ਕਾਫੀ ਜਿਹੜੇ ਨੇ ਹੱਦ ਤੋਂ ਵੱਧ ਜਿਹੜੇ ਨੇ ਸਬੂਤ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਮਿਲਣੇ ਸ਼ੁਰੂ ਹੋ ਗਏ।
Bikram Singh Majithia ਨੇ ਸੋਚਿਆ ਹੀ ਨਹੀਂ ਸੀ ਕਿ ਮੇਰੇ ਉੱਤੇ ਏਡੀ ਵੱਡੀ ਕਾਰਵਾਈ ਹੋਵੇਗੀ, ਮੈਨੂੰ ਜਿਹੜਾ ਹੈ ਇਹ ਇੰਨੇ ਲੰਮੇ ਸਮੇਂ ਲਈ ਜੇਲ੍ਹ ਵਿੱਚ ਜਾਣਾ ਪਵੇਗਾ। ਜਦੋਂ ਉਹ ਦੋ ਹਜ਼ਾਰ ਜਦੋਂ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਜੇਲ੍ਹ ਦੇ ਵਿੱਚ ਗਏ ਤਾਂ ਚਰਨਜੀਤ ਚੰਨੀ ਨੇ ਉਹਨਾਂ ਤੇ ਦੋਸ਼ ਲਾਏ ਤੇ ਪਟਿਆਲਾ ਦੀ ਜੇਲ੍ਹ 'ਚ ਉਹ ਕੁਝ ਟਾਈਮ ਲਈ ਰਹੇ ਤੇ ਉਸ ਤੋਂ ਬਾਅਦ ਬਾਹਰ ਆ ਗਏ। ਲੇਕਿਨ ਜਿਸ ਤਰੀਕੇ ਦੇ ਨਾਲ Bikram Singh Majithia ਨੂੰ ਇਸ ਵਾਰੀ ਘੇਰਾ ਪਾਇਆ ਗਿਆ ਹੈ ਤਾਂ Bikram Singh Majithia ਕਿਸੇ ਹਾਲਾਤ ਦੇ ਵਿੱਚ ਵੀ ਬਾਹਰ ਨਹੀਂ ਆ ਪਾ ਰਹੇ। ਹਾਲਾਂਕਿ ਆਪਦੇ ਵੱਲੋਂ ਪੂਰਾ ਜ਼ੋਰ ਲਗਾਇਆ ਜਾ ਰਿਹਾ ਹੈ Bikram Singh Majithia ਵੱਲੋਂ, ਉਹਨਾਂ ਵੱਲੋਂ ਹਰ ਉਹ ਹੱਥ ਪੈਰ ਮਾਰੇ ਜਾ ਰਹੇ ਨੇ, ਲੇਕਿਨ ਕਿਸੇ ਤਰ੍ਹਾਂ ਦੀ ਅਦਾਲਤ ਦੇ ਵਿੱਚ ਸੁਣਵਾਈ ਨਹੀਂ ਹੋ ਰਹੀ। ਯਾਨੀ ਕਿ ਮੋਹਾਲੀ ਦੀ ਅਦਾਲਤ ਦੇ ਵਿੱਚ ਜਿਹੜੀ ਹੈ Bikram Singh Majithia ਦੀ ਸੁਣਵਾਈ ਨਹੀਂ ਹੋ ਰਹੀ, ਕਿਸੇ ਤਰ੍ਹਾਂ ਦੀ ਰਾਹਤ ਨਹੀਂ ਮਿਲ ਰਹੀ। ਹੁਣ Bikram Singh Majithia ਤੇ ਇੱਕ ਅਪਡੇਟ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜੇ ਅਕਾਲੀ ਆਗੂ ਨੇ ਸਾਬਕਾ ਮੰਤਰੀ Bikram Singh Majithia ਦੇ ਮਾਮਲੇ ਦੀ ਸੁਣਵਾਈ ਅੱਜ ਮੋਹਾਲੀ ਅਦਾਲਤ ਵਿੱਚ ਵੀਡੀਓ ਕਾਨਫਰੰਸ ਰਾਹੀਂ ਹੋਈ। ਇਸ ਦੌਰਾਨ ਅਦਾਲਤ ਨੇ ਚੌਦਾਂ ਦਿਨਾਂ ਦੀ ਨਿਆਂ ਹਿਰਾਸਤ ਵਧਾ ਦਿੱਤੀ ਹੈ, ਭਾਵ ਕਿ ਹੁਣ ਚਾਰ ਅਕਤੂਬਰ ਤੱਕ ਨਿਆਂਇਕ ਹਿਰਾਸਤ ਦੇ ਵਿੱਚ ਰਹਿਣਗੇ। ਜ਼ਿਕਰਯੋਗ ਹੈ ਕਿ ਮਜੀਠੀਆ ਵਿਜੀਲੈਂਸ ਬਿਊਰੋ ਨੇ ਪੱਚੀ ਜੂਨ ਨੂੰ ਗ੍ਰਿਫਤਾਰ ਕੀਤਾ ਸੀ। ਤੁਹਾਨੂੰ ਦੱਸ ਦਈਏ ਕਿ ਜਿੱਥੇ Bikram Singh Majithia ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਸੀ ਕਿ ਮੈਂ ਜਿਹੜੀ ਉਹਨਾਂ ਨੇ ਪਟੀਸ਼ਨ ਪਾਈ ਹੋਈ ਸੀਗੀ ਅਦਾਲਤ ਦੇ ਵਿੱਚ ਕਿ ਮੈਨੂੰ ਜਿਹੜਾ ਹੈ ਜ਼ਮਾਨਤ ਦਿੱਤੀ ਜਾਵੇ, ਹਾਲਾਂਕਿ ਜ਼ਮਾਨਤ ਤਾਂ ਬਹੁਤ ਦੂਰ ਦੀ ਗੱਲ ਹੈ, ਉਹਨਾਂ ਦੀ ਨਿਆਂ ਹਿਰਾਸਤ ਹੁਣ ਚਾਰ ਅਕਤੂਬਰ ਤੱਕ ਵਧਾ ਦਿੱਤੀ ਗਈ ਹੈ। ਯਾਨੀ ਕਿ ਜਿਸ ਤਰੀਕੇ ਦੇ ਨਾਲ ਕੁੱਲ ਮਿਲਾ ਕੇ ਗੱਲ ਕਰੀਏ ਕਿ Bikram Singh Majithia ਨੂੰ ਕਿਸੇ ਤਰ੍ਹਾਂ ਦੀ ਰਾਹਤ ਨਹੀਂ ਮਿਲ ਰਹੀ। ਵਾਰ-ਵਾਰ Bikram Singh Majithia ਵੱਲੋਂ ਕਾਫੀ ਆਪਣੀਆਂ ਜਿਹੜੀਆਂ ਨੇ ਪਟੀਸ਼ਨਾਂ ਪਾਈਆਂ ਜਾ ਰਹੀਆਂ ਨੇ, ਹੱਥ ਪੈਰ ਮਾਰੇ ਜਾ ਰਹੇ ਨੇ, ਲੇਕਿਨ Bikram Singh Majithia ਜਿਹੜਾ ਹੈ ਜੇਲ੍ਹ ਤੋਂ ਬਾਅਦ ਜੇਲ੍ਹ ਤੋਂ ਬਾਹਰ ਨਹੀਂ ਆ ਆ ਪਾ ਰਹੇ। ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਮੈਂ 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 ਜਿਹੜਾ ਹਾਂ ਕੀ ਉਹਦਾ ਨਾਮ ਹੈ Bikram Singh Majithia ਨੇ ਪਹਿਲਾਂ ਮੈਨੂੰ ਲਲਕਾਰਿਆ ਸੀ, ਉਸ ਤੋਂ ਬਾਅਦ ਲਲਕਾਰ ਦਾ ਜਵਾਬ ਦੇਣਾ ਬਣਦਾ ਸੀ। ਹਾਲਾਂਕਿ ਪੰਜਾਬ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇਹ ਕਿਹਾ ਕਿ Bikram Singh Majithia ਇਕੱਲਾ ਹੀ ਨਹੀਂ, ਹੋਰ ਵੀ ਮੱਛੀਆਂ ਕੈਦ ਕੀਤੀਆਂ ਜਾਣਗੀਆਂ, ਯਾਨੀ ਕਿ ਜੇਲ੍ਹ ਦੇ ਵਿੱਚ ਸੱਟੀਆਂ ਜਾਣਗੀਆਂ ਜਿਨ੍ਹਾਂ ਨੇ ਭ੍ਰਿਸ਼ਟਾਚਾਰੀ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਮਜੀਠੀਆ ਇੱਕ ਉਹਨਾਂ ਨੇ ਆਪਣੀ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਦੋਸ਼ ਤਾਂ ਉਹਨਾਂ ਉੱਤੇ ਹੈ ਹੀ ਹੈ। ਇਸ ਤੋਂ ਪਹਿਲਾਂ ਦੋ ਹਜ਼ਾਰ ਇੱਕੀ ਵਿੱਚ ਕਾਂਗਰਸ ਸਰਕਾਰ ਨੇ ਜਿਹੜਾ ਉਹਨਾਂ ਦੌਰਾਨ ਜਿਹੜਾ ਮਜੀਠੀਆ ਉੱਤੇ ਐਨ ਡੀ ਐਨਡੀਪੀਸੀ ਦਾ ਜਿਹੜਾ ਐਕਟ ਤਹਿਤ ਕੇਸ ਦਰਜ ਕੀਤਾ ਗਿਆ ਸੀ, ਉਹਦੇ ਵਿੱਚੋਂ ਤਾਂ ਉਹਨਾਂ ਨੂੰ ਰਾਹਤ ਮਿਲੀ ਹੋਈ ਸੀ, ਲੇਕਿਨ ਜਿਸ ਤਰੀਕੇ ਦੇ ਨਾਲ ਹੁਣ ਡੀਏ ਯਾਨੀ ਕਿ ਆਮਦਨ ਤੋਂ ਵੱਧ ਦਾ ਕੇਸ ਵਿਜੀਲੈਂਸ ਵੱਲੋਂ ਪਾਇਆ ਗਿਆ ਹੈ Bikram Singh Majithia ਉੱਤੇ, ਉਹਦੇ ਉੱਤੇ ਰਾਹਤ ਨਹੀਂ ਮਿਲਦੀ ਦਿਖਾਈ ਦੇ ਰਹੀ। ਤਾਂ ਹੁਣ ਜਿਹੜਾ ਹੈ Bikram Singh Majithia ਚਾਰ ਅਕਤੂਬਰ ਤੱਕ ਫਿਰ ਨਿਆਂ ਹਿਰਾਸਤ ਦੇ ਵਿੱਚ ਚਲੇ ਗਏ ਨੇ, ਯਾਨੀ ਕਿ ਹੁਣ ਉਹਨਾਂ ਨੂੰ ਹੋਰ ਜਿਹੜਾ ਹੈ ਸਮਾਂ ਬਿਤਾਉਣਾ ਪਏਗਾ ਨਾਭਾ ਦੀ ਜੇਲ੍ਹ ਦੇ ਵਿੱਚ। ਧੰਨਵਾਦ।